ਦਾ ਵਾਸਤਾ ਦੇ ਕੇ
ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ।
ਇਹ ਤੁਹਾਡੇ ਅੱਗੇ ਕੀ ਕਹਿ ਰਿਹਾ ਵਚਨ ਬੋਲਣ ਵਾਲਾ?
ਬੇਨਤੀ ਕਰਦਾ ਹਾਂ।
ਕਹਿੰਦਾ ਮੈਂ, ਜਿੱਦਾਂ ਆਪਾਂ ਪੰਜਾਬੀ ਚ ਕਹੀਏ, ਓ ਭਰਾਵਾ, ਰੱਬ ਦਾ ਵਾਸਤਾ ਜੇ। ਕੀ ਆ? ਕਾਹਦਾ ਵਾਸਤਾ ਜੇ? ਰੱਬ ਦਾ ਵਾਸਤਾ ਜੇ। ਕਹਿੰਦਾ ਰੱਬ ਦਾ ਵਾਸਤਾ ਜੇ।
ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ।
ਕਹਿੰਦਾ ਰੱਬ ਦਾ ਵਾਸਤਾ ਆ ਤੇ ਮੈਂ ਹੁਕਮ ਨਹੀਂ ਕਰਦਾ, ਤੁਹਾਡੇ ਅੱਗੇ ਬੇਨਤੀ ਕਰਦਾ ਆ।
ਜੋ ਤੁਸੀਂ ਸਭੇ ਇੱਕ ਗੱਲ ਬੋਲੋ।
ਕੀ ਕਰੋ ਤੁਸੀਂ? ਸਭੇ ਇੱਕ ਗੱਲ ਬੋਲੋ।
ਇੱਕੋ ਗੱਲ ਬੋਲੋ। ਅਤੇ ਤੁਹਾਡੇ ਵਿੱਚ ਫੋਟਕ ਨਾ ਪੈਣ।
ਤੁਹਾਡੇ ਵਿੱਚ ਫੋਟਕ ਨਾ ਪੈਣ।
ਸਗੋਂ ਇੱਕੋ ਮਨ।
ਸਗੋਂ ਇੱਕ ਮਨ।
ਅਤੇ ਇੱਕ ਵਿਚਾਰ ਵਿੱਚ ਪੂਰੇ ਹੋ ਜਾਓ।
ਇੱਕ ਵਿਚਾਰ ਚ ਕੀ ਹੋ ਜਾਓ? ਪੂਰੇ ਹੋ ਜਾਓ। ਚੁੱਕੋ ਆਪਣੇ ਹੱਥਾਂ ਨੂੰ, ਅੱਖਾਂ ਨੂੰ ਬੰਦ ਕਰੋ। ਸਾਰੀ ਧਰਤੀ ਉੱਤੇ ਇੱਕੋ ਹੀ ਬੋਲੀ।
ਇੱਕੋ ਹੀ ਬੋਲੀ। ਅਤੇ ਇੱਕੋ ਹੀ ਭਾਸ਼ਾ ਸੀ।
ਇੱਕੋ ਹੀ ਭਾਸ਼ਾ ਸੀ।
ਉਸ ਵੇਲੇ ਲੋਕਾਂ ਨੂੰ ਪੂਰਬ ਵੱਲ ਜਾਂਦੇ ਹੋਏ।
ਉਸ ਵੇਲੇ
ਲੋਕਾਂ ਨੂੰ ਪੂਰਬ ਵੱਲ ਜਾਂਦੇ ਹੋਏ।
ਲੋਕਾਂ ਨੂੰ ਪੂਰਬ ਵੱਲ ਜਾਂਦੇ ਹੋਏ।
ਇੱਕ ਮੈਦਾਨ ਸ਼ਿਨਾਰ।
ਇੱਕ ਮੈਦਾਨ ਸ਼ਿਨਾਰ ਦੇਸ਼ ਦੇ ਵਿੱਚ ਲੱਭਾ।
ਸ਼ਿਨਾਰ। ਅਤੇ ਉੱਥੇ ਉਹ ਵਸ ਗਏ।
ਉੱਥੇ ਉਹ ਵਸ ਗਏ।
ਤਦ ਉਹਨਾਂ ਨੇ ਇੱਕ ਦੂਜੇ ਨੂੰ ਆਖਿਆ।
ਤਦ ਉਹਨਾਂ ਸਾਰਿਆਂ ਨੇ, ਜਿਨ੍ਹਾਂ ਦੀ ਬੋਲੀ ਇੱਕ ਸੀ, ਇੱਕ ਵਿਚਾਰ ਸੀ, ਆਪਸ ਵਿੱਚ ਗੱਲ ਕੀਤੀ
ਕਿ ਆਓ ਅਸੀਂ ਇੱਟਾਂ ਬਣਾਈਏ।
ਕਿ ਆਓ ਅਸੀਂ ਇੱਟਾਂ ਬਣਾਈਏ।
ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਪਕਾਈਏ।
ਉਹਨਾਂ ਨੂੰ ਚੰਗੀ ਤਰ੍ਹਾਂ ਪਕਾਈਏ।
ਉਹਨਾਂ ਕੋਲ ਪੱਥਰਾਂ ਦੀ ਥਾਂ ਇੱਟਾਂ।
ਉਹਨਾਂ ਕੋਲੇ ਪੱਥਰਾਂ ਦੀ ਥਾਂ ਇੱਟਾਂ।
ਅਤੇ ਚੂਨੇ ਦੀ ਥਾਂ ਗਾਰਾ ਸੀ।
ਚੂਨੇ ਦੀ ਥਾਂ ਗਾਰਾ ਸੀ।
ਫਿਰ ਉਹਨਾਂ ਨੇ ਆਖਿਆ।
ਉਹਨਾਂ ਨੇ ਕਿਹਾ
ਕਿ ਆਓ ਅਸੀਂ ਆਪਣੇ ਲਈ ਇੱਕ ਸ਼ਹਿਰ ਅਤੇ ਬੁਰਜ ਬਣਾਈਏ।
ਆਓ, ਕਹਿੰਦੇ ਆਪਾਂ ਆਪਣੇ ਲਈ ਇੱਕ ਸ਼ਹਿਰ ਬਣਾਈਏ ਤੇ ਇੱਕ ਬੁਰਜ ਬਣਾਈਏ।
ਜਿਸ ਦੀ ਚੋਟੀ ਆਕਾਸ਼ ਤੱਕ ਹੋਵੇ।
ਜਿਹਦੀ ਚੋਟੀ ਆਕਾਸ਼ ਤੱਕ ਹੋਵੇ। ਤੇ ਇੱਕ ਦਿਨ ਸਾਰੇ ਜਣੇ ਵਿਚਾਰ ਕਰਦੇ ਐ, ਕਹਿੰਦੇ ਵੀ ਆਪਾਂ ਨਾ ਬੋਲੀ ਇੱਕ ਆਪਣੀ, ਸਾਰੇ ਜਣੇ ਇੱਕ ਮਨ ਆ, ਤੇ ਆਪਾਂ ਇੱਕ ਸ਼ਹਿਰ ਬਣਾਈਏ ਤੇ ਇੱਕ ਬੁਰਜ ਬਣਾਈਏ। ਕਿੰਨਾਂ ਨੂੰ ਪਤਾ ਬਾਬਲ ਦੇ ਬੁਰਜ ਦਾ? ਬਾਬਲ ਦਾ ਬੁਰਜ। ਉਹ ਬੁਰਜ ਇਹਨਾਂ ਬੰਦਿਆਂ ਨੇ ਵਿਚਾਰ ਕੀਤਾ ਕਿ ਇੱਟਾਂ ਦੀ, ਪੱਥਰਾਂ ਦੀ, ਇੱਟਾਂ ਦੀ ਥਾਂ ਆਪਣੇ ਕੋਲ ਪੱਥਰ ਹੈਗੇ ਆ, ਪੱਥਰਾਂ ਦੀ ਥਾਂ ਇੱਟਾਂ ਗਾਰੇ ਨਾਲ, ਤੇ ਚੂਨੇ ਦੀ ਜਗ੍ਹਾ ਕਹਿੰਦੇ ਆਪਣੇ ਕੋਲ ਗਾਰਾ ਹੈਗਾ।
ਇੱਟਾਂ।
ਬੋਲੀ ਇੱਕ ਆਪਣੀ ਤੇ ਆਪਾਂ ਇੱਕ ਬੁਰਜ ਬਣਾਈਏ। ਬੁਰਜ ਕਾਹਦੇ ਲਈ ਬਣਾਈਏ? ਇਹਨਾਂ ਚੋਂ ਇੱਕ ਨਮਰੋਦ ਨਾਮ ਦਾ ਸੂਰਮਾ ਉੱਠਿਆ ਬੰਦਾ, ਨਮਰੋਦ। ਉਹ ਤੀਰ ਅੰਦਾਜ਼ ਸੀ ਬਹੁਤ ਜ਼ਿਆਦਾ। ਉਹ ਨਮਰੋਦ ਕਹਿੰਦਾ ਵੀ ਆਪਾਂ ਏਦਾਂ ਕਰੋ, ਉਹਨਾਂ ਸੈਨਾ ਬਣਾਈ ਇੱਕ, ਬੰਦੇ ਇਕੱਠੇ ਕੀਤੇ ਸਾਰੇ, ਕਹਿੰਦੇ ਵੀ ਆਪਾਂ ਇੱਕ ਬੁਰਜ ਬਣਾਈਏ। ਕੁਤਬ ਮੀਨਾਰ ਕਿੰਨਿਆਂ ਨੇ ਸੁਣਿਆ? ਕੁਤਬ ਮੀਨਾਰ, ਓਦਾਂ ਦਾ ਬੁਰਜ। ਇਹਨਾਂ ਨੇ ਕਿਹਾ ਇੱਕ ਬੁਰਜ ਬਣਾਈਏ, ਬੁਰਜ ਬਣਾ ਕੇ ਉਹਦੇ ਵਿੱਚ ਦੀ ਇੰਨਾ ਕੁ ਉਹਨੂੰ ਵੱਡਾ ਬਣਾਈਏ ਵੀ ਜਿਹੜਾ ਬਾਪੂ ਪਾਣੀ ਨਾਲ ਡੋਬ ਕੇ ਮਾਰਦਾ ਨਾ, ਕਹਿੰਦਾ ਮੈਨੂੰ ਘੱਲਿਓ ਉੱਥੇ ਤੇ ਮੈਂ ਮਾਰ ਕੇ ਤੀਰ ਆਪਾਂ ਬਾਪੂ ਥੱਲੇ ਸੁੱਟਾਂਗੇ, ਟੈਂਟਾਂ ਹੀ ਨਿਬੇੜ ਦੋ। ਔਰ ਉਹਨਾਂ ਨੇ ਕੀ ਸ਼ੁਰੂ ਕੀਤਾ?
ਫਿਰ ਉਹਨਾਂ ਨੇ ਆਖਿਆ ਕਿ ਅਸੀਂ ਆਪਣੇ ਲਈ ਇੱਕ ਸ਼ਹਿਰ ਅਤੇ ਇੱਕ ਬੁਰਜ ਬਣਾਈਏ, ਜਿਸ ਦੀ ਚੁੱਕ ਹੋਵੇ
ਫਿਰ ਉਹਨਾਂ ਨੇ ਕਿਹਾ ਆਪਣੇ ਲਈ ਇੱਕ ਸ਼ਹਿਰ ਇੱਕ ਬੁਰਜ ਬਣਾਈਏ, ਕਹਿੰਦੇ ਜਿਹਦੀ ਚੋਟੀ ਕਿਹਦੇ ਨਾਲ ਹੋਵੇ?
ਆਕਾਸ਼ ਤੱਕ।
ਕਹਿੰਦੇ ਅਸਮਾਨ ਨੂੰ ਲੱਗ ਜੇ ਜਿਹਦੀ ਚੋਟੀ।
ਅਤੇ ਅਜਿਹਾ ਕਰਕੇ ਅਸੀਂ ਨਾਮ ਕਮਾਈਏ।
ਅਜਿਹਾ ਕਰਕੇ ਕਹਿੰਦੇ ਇੱਕ ਨਾਮ ਕਮਾਈਏ ਆਪਾਂ।
ਅਜਿਹਾ ਨਾ ਹੋਵੇ ਜੋ ਅਸੀਂ ਸਾਰੀ ਧਰਤੀ ਤੇ ਖਿੰਡ ਜਾਈਏ।
ਅਜਿਹਾ ਨਾ ਹੋਵੇ ਕਹਿੰਦੇ ਸਾਰੀ ਧਰਤੀ ਤੇ ਕਹਿੰਦੇ ਖਿੰਡ ਜਾਈਏ।
ਜਦ ਲੋਕ ਉਸ ਸ਼ਹਿਰ ਨੂੰ
ਜਦੋਂ ਲੋਕ ਉਸ ਸ਼ਹਿਰ ਨੂੰ ਉਹ ਬੁਰਜ ਨੂੰ ਬਣਾ ਰਹੇ ਸਨ, ਤਦ ਯਹੋਵਾ ਉਹਨੂੰ ਵੇਖਣ ਲਈ ਉਤਰਿਆ।
ਅਤੇ ਬੁਰਜ ਨੂੰ ਬਣਾ ਰਹੇ ਸਨ, ਤਦ ਯਹੋਵਾ ਉਸ ਨੂੰ ਵੇਖਣ ਲਈ ਉਤਰਿਆ। ਯਹੋਵਾ ਨੇ ਆਖਿਆ,
ਉਹਨੇ ਪਰਮੇਸ਼ਵਰ ਉਠਾਤਾ ਲੋਕਾਂ ਨੇ ਆਪਣੇ ਸਿੰਘਾਸਨ ਤੋਂ। ਕਿਉਂ ਉਠਾਤਾ ਭਲਾ? ਉਹਨਾਂ ਦੀ ਇੱਕ ਹੀ ਬੋਲੀ ਸੀ। ਕੀ ਸੀ ਉਹਨਾਂ ਦੀ?
ਇੱਕ ਹੀ ਬੋਲੀ।
ਇੱਕ ਹੀ ਮਨ ਸੀ ਸਾਰੇ ਜਣੇ ਉਹ। ਇਹਦਾ ਮਨ ਇਹ ਨਹੀਂ ਸੀਗਾ ਕਿ ਲੈ ਮੈਨੂੰ ਪਾਣੀ ਨਹੀਂ ਮਿਲਿਆ, ਮੈਨੂੰ ਕੁਰਸੀ ਨਹੀਂ ਮਿਲੀ, ਮੈਨੂੰ ਪਹਿਲਾਂ ਨਹੀਂ, ਮੈਂ ਅੱਗੋਂ ਕਿਉਂ, ਮੈਂ ਪਿੱਛੋਂ ਕਿਉਂ ਆ, ਆ ਇੱਥੇ ਕਿਉਂ ਸੇਵਾ ਕਰਦਾ, ਉਹ ਪਿੱਛੇ ਕਿਉਂ ਆ। ਉਹਨਾਂ 'ਚ ਨਹੀਂ ਤੇਰ ਮੇਰ ਨਹੀਂ ਸੀ, ਇੱਕੋ ਹੀ ਬੋਲੀ ਕਿ ਆ ਜਿਹੜਾ ਅੰਦਰ ਚਲੇ ਗਿਆ ਇਹਨੇ ਪਤਾ ਨਹੀਂ ਕੀ ਲੱਖ ਰੁਪਈਆ ਦਿੱਤਾ। ਕਈਆਂ ਨੂੰ ਇਹ ਲੱਗੀ ਜਾਂਦਾ ਰਹਿੰਦਾ ਅਸੀਂ ਤਾਂ ਗਰੀਬ ਆ। ਉਹ ਇੱਥੇ ਗਰੀਬ ਅਮੀਰ ਦਾ ਨਹੀਂ, ਇਹ ਸਾਰਿਆਂ ਦਾ ਪਰਮੇਸ਼ਰ ਹੈ। ਉਹ ਯਹੋਵਾ ਪਰਮੇਸ਼ਰ ਉੱਠ ਪਿਆ। ਕਦੋਂ? ਜਦੋਂ ਵੇਖਿਆ ਇਹਨਾਂ ਦੀ ਬੋਲੀ ਇੱਕ ਆ, ਤੇ ਇਹ ਤੇ ਬੁਰਜ ਬਣਾਉਂਦੇ ਬਣਾਉਂਦੇ ਕਿੱਥੇ ਆ ਚੱਲੇ ਆ? ਉਹਨੇ ਕਿਹਾ ਮੇਰੇ ਤੱਕ ਆ ਚੱਲੇ ਓਏ। ਕੀ ਕਿਹਾ?
ਯਹੋਵਾ ਨੇ ਆਖਿਆ, ਇਹ ਲੋਕ ਇੱਕ ਹਨ, ਇੱਕ ਹਨ।
ਪਰਮੇਸ਼ਰ ਨੇ ਕਿਹਾ, ਕਹਿੰਦਾ ਇਹ ਲੋਕ ਕੀ ਆ? ਇੱਕ ਆ।
ਇਹਨਾਂ ਸਾਰਿਆਂ ਦੀ ਬੋਲੀ ਵੀ ਇੱਕ ਹੈ, ਇੱਕ ਹੈ।
ਇਹਨਾਂ ਦੀ ਬੋਲੀ ਕੀ ਆ? ਕਿਉਂ ਕਿਹਾ ਆ ਇੱਕ ਮਨ ਹੋਣਾ ਤੇ ਇੱਕ ਹੀ ਬੋਲੀ ਬੋਲਣੀ ਆ। ਪਰਮੇਸ਼ਰ ਨੂੰ ਖੜਾ ਕਰ ਸਕਦੇ ਤੁਸੀਂ ਉਹਦੇ ਸਿੰਘਾਸਨ ਤੋਂ? ਇੱਕ ਬੋਲੀ ਬੋਲ ਕੇ, ਇੱਕ ਮਨ ਰਹਿ ਕੇ ਉਹਦੇ ਨਾਲ। ਉਹ ਬੁਰਜ ਬਣਾਉਂਦੇ ਬਣਾਉਂਦੇ ਪਹੁੰਚ ਚੱਲੇ ਔਰ ਪਰਮੇਸ਼ਰ ਕਹਿੰਦਾ ਚਲੋ ਆ ਚੱਲੀਏ। ਇਹਨਾਂ ਦੀ ਬੋਲੀ ਕੀ ਆ?
ਇੱਕ ਹੈ।
ਇੱਕ ਆ।
ਅਤੇ ਇਹਨਾਂ ਨੇ ਇਸ ਕੰਮ ਨੂੰ ਆਰੰਭ ਕੀਤਾ ਹੈ।
ਕਹਿੰਦੇ ਇਹਨਾਂ ਨੇ ਇਹ ਕੰਮ ਆਰੰਭ ਕੀਤਾ,
ਜੋ ਕੁਝ ਵੀ ਉਹ ਕਰਨ ਦਾ ਯਤਨ ਕਰਨਗੇ,
ਉਹ ਪਰਮੇਸ਼ਵਰ ਕਹਿੰਦਾ ਇਹਨਾਂ ਦੀ ਬੋਲੀ ਇੱਕ ਆ, ਇੱਕ ਮਨ ਆ, ਜਿਹੜਾ ਕੰਮ ਇਹਨਾਂ ਨੇ ਆਰੰਭ ਲਿਆ,
ਜੋ ਕੁਝ ਵੀ ਇਹ ਕਰਨ ਦਾ ਯਤਨ ਕਰਨਗੇ,
ਜੋ ਕੁਝ ਵੀ ਇਹ ਕਰਨ ਦਾ ਯਤਨ ਕਰਨਗੇ,
ਹੁਣ ਉਹਨਾਂ ਲਈ ਕੁਝ ਵੀ ਰੁਕਾਵਟ ਨਾ ਹੋਵੇਗੀ।
ਉਹ ਕਹਿੰਦਾ ਇਹਨਾਂ ਲਈ ਰੁਕਾਵਟ ਨਹੀਂ ਬਣਨੀ। ਅੱਗੇ।
ਇਸ ਲਈ ਆਓ, ਅਸੀਂ ਉਤਰੀਏ, ਉਹਨਾਂ ਦੀ ਭਾਸ਼ਾ ਨੂੰ ਉਲਟ ਪੁਲਟ ਕਰ ਦਈਏ।
ਇਸ ਲਈ ਕਹਿੰਦਾ ਆਓ ਉਤਰੀਏ, ਕੀ ਕਰ ਦਈਏ?
ਭਾਸ਼ਾ ਨੂੰ ਉਲਟ ਪੁਲਟ ਕਰ ਦਈਏ,
ਭਾਸ਼ਾ ਹੀ ਉਲਟ ਪੁਲਟ ਕਰ ਦਈਏ,
ਤਾਂ ਜੋ ਉਹ ਇੱਕ ਦੂਜੇ ਦੀ ਭਾਸ਼ਾ ਨਾ ਸਮਝ ਸਕਣ, ਨਾ ਸਮਝ।
ਇੱਕ ਦੂਜੇ ਦੀ ਭਾਸ਼ਾ ਨਾ ਸਮਝਣ। ਕਿਉਂ? ਕਿਉਂਕਿ ਜੇ ਇਹਨਾਂ ਨੂੰ ਮੇਰੇ ਮਨ ਦੀ ਭਾਸ਼ਾ ਸਮਝ ਆ ਗਈ ਕਿ ਮੈਂ ਤੁਹਾਡੇ ਲਈ ਕੀ ਕਰ ਰਿਹਾ ਹਾਂ, ਇਹ ਸੇਵਾਦਾਰ ਕਿਉਂ ਆ ਤੁਹਾਡੇ ਲਈ, ਤੁਹਾਨੂੰ ਮੈਂ ਕਿਉਂ ਨਹੀਂ ਮਿਲਿਆ, ਤੁਹਾਨੂੰ ਮੈਂ ਕਿਉਂ ਕਿਹਾ ਮੈਨੂੰ ਮਿਲੋ, ਅਗਰ ਇਹ ਭਾਸ਼ਾ ਸਮਝ ਆ ਗਈ ਤੇ ਬਸ ਫਿਰ ਤੁਹਾਨੂੰ ਰੋਕ ਨਹੀਂ ਸਕਦਾ ਕੋਈ। ਪਰ ਜੇ ਤੁਸੀਂ ਆਪਦੇ ਮਨ ਦੇ ਅਨੁਸਾਰ ਘਰੋਂ ਧਾਰ ਕੇ ਆਏ ਕਿ ਨਹੀਂ, ਅੱਜ ਭਾਵੇਂ ਮੈਨੂੰ ਮਿੱਟੀ 'ਚ ਲੇਟ ਕੇ ਮਿਲਣਾ ਪਵੇ, ਮੈਂ ਮਿਲਣਾ, ਭਾਵੇਂ ਕਿਸੇ ਦਾ ਸਿਰ ਪਾੜਨਾ ਪਵੇ, ਮੈਂ ਪਾੜਨਾ, ਤੇ ਤੁਹਾਨੂੰ ਨਹੀਂ ਉਹ ਚੀਜ਼ ਮਿਲਣੀ। ਭਾਸ਼ਾ ਨੂੰ ਉਲਟ ਪੁਲਟ, ਯਾਨੀ ਆਹ ਕਹਿੰਦਾ, ਨਹੀਂ ਭੈਣ ਜੀ, ਤੁਸੀਂ ਇੱਥੇ ਬੈਠੋ। ਕਹਿੰਦੇ, ਤੂੰ ਕੌਣ ਹੁੰਦਾ ਕਹਿਣ ਵਾਲਾ? ਨਹੀਂ, ਤੁਸੀਂ ਰੁਕੋ ਭੈਣ ਜੀ, ਹਲੇ ਫਲਾਣੇ ਨੂੰ ਮਿਲਦੇ ਪਏ। ਤੂੰ ਕੌਣ ਕਹਿੰਦਾ?